ਇਹ ਲੋਕਾਂ ਦਾ ਪਿਆਰ ਹੈ ਔਰ RAM ਗੜੀਆ ਸਭਾ ਦੇ ਨਾਲ ਲੋਕੀ ਸੰਯੋਗ ਦੇ ਕੇ ਆਪਣੀ ਇਨਕ੍ਰੋਚਮੈਂਟ ਆ ਵੀ ਖਤਮ ਕਰ ਰਹੇ ਨੇ ਔਰ ਐਮਐਨਏ ਸਾਹਿਬ ਦੇ ਨਾਲ ਖੜੇ ਨੇ ਬ੍ਰਿਦਰਮੀ ਸਿੰਘ ਪਾੜਾ ਜਿੰਦਾਬਾਦ ਇੱਥੇ ਆ ਲੋਕ ਇਨਕ੍ਰੋਚਮੈਂਟ ਆਪੇ ਆਪਣੀ ਮਰਜ਼ੀ ਨਾਲ ਇਨਕ੍ਰੋਚਮੈਂਟਾਂ ਹਟਾ ਰਿਆ ਵੀ ਟ੍ਰੈਫਿਕ ਜੈਮ ਲੱਗਦੇ ਆ ਉਹਨਾਂ ਦੇ ਕਾਰੋਬਾਰ ਡਿਸਟਰਬ ਹੋਏ ਆ ਗਾਹ ਕੌਂਦਾ ਖਲੋਂਦਾ ਕੋਈ ਨਹੀਂ ਕਿਉਂਕਿ ਪਿਛੋਟੀ ਟੀਂ ਜਦੋਂ ਵੱਜਦੀਆਂ ਤਾਂ ਹਾਰਣ ਤੇ ਉਹ ਆਪਣੀ ਇਨਕੋਚਮੈਂਟ ਜਿਹੜੇ ਛੱਡ ਵਧਾਏ ਆ ਥੜੇ ਵਧਾਇਓ ਪਿੱਛੇ ਕਰ ਰਹੇ ਆ ਤੇ ਮੈਂ ਇੱਥੇ ਰੁਕਿਆ ਬਟਾਲੇ ਤੋਂ ਆਇਆ ਤਾਂ ਆਣ ਕੇ ਧੰਨਵਾਦ ਕਰਨ ਲਈ ਵੀ ਬਹੁਤ ਤੁਹਾਡਾ ਧੰਨਵਾਦ ਤੇ ਬਾਕੀ ਵੀ ਅਪੀਲ ਕੀਤੀ ਵੀ ਸ਼ਹਿਰ ਵਾਸੀਆਂ ਇਹਨਾਂ ਵੱਲ ਵੇਖ ਕੇ ਬਾਕੀ ਵੀ ਲੋਕ ਸਮਝਣ ਤੇ ਆਪਣੀਆਂ ਦੁਕਾਨਾਂ ਦੇ ਜਿਹੜੀ ਇਨਕੋਰੇਜਮੈਂਟ ਕੀਤੀ ਆ ਉਹਨਾਂ ਨੂੰ ਨਾ ਕਰਨ ਤੇ ਸ਼ਹਿਰ ਦੇ ਜਿਹੜਾ ਕਾਰੋਬਾਰ ਡਿਸਟਰਬ ਹੋ ਰਿਹਾ ਸਾਰੇ ਦੁਕਾਨਦਾਰ ਭਰਾਵਾਂ ਦਾ ਉਹਨਾਂ ਵਾਸਤੇ ਹੀ ਇਹ ਬੇਨਤੀ ਕਰਨੀ ਆ ਸੋ ਇਸ ਕਰਕੇ ਮੈਂ ਇਹਨਾਂ ਨੂੰ ਧੰਨਵਾਦ ਕਰਨ ਲਈ ਰੁਕਿਆ 19 ਡੇਰ ਨੂੰ ਇੱਥੇ ਵੱਡੀ ਬੱਸ ਭਰ ਕੇ ਪੁਲਿਸ ਦੀ ਪੰਜ ਸੱਤ ਵੱਡੀਆਂ ਗੱਡੀਆਂ ਗੱਡੀਆਂ ਡੀਐਸਪੀ ਸਾਹਿਬ ਪਤਾ ਨਹੀਂ ਕੌਣ ਕੌਣ ਇੱਥੇ ਆ ਗਿਆ ਤੇ ਸਮਝ ਨਹੀਂ ਆਈ ਵੀ ਹੋਇਆ ਕੀ ਆ ਹੁਣ ਆਏ ਆ ਇੱਥੇ ਡੀਐਸਪੀ ਸਾਹਿਬ ਤੇ ਸਾਰੀ ਪੁਲਿਸ ਮੈਂ ਦੱਸੋ ਵੀ ਕੀ ਹੋਇਆ ਤੇ ਹੁਣ ਪਰੇ ਨੂੰ ਜਾਂਦੇ ਆ ਕਹਿੰਦੇ ਹੋਇਆ ਦੇ ਕੱਖ ਵੀ ਨਹੀਂ ਕੋਈ ਹੋਇਆ ਦੇ ਕੱਖ ਵੀ ਨਹੀਂ ਕਹਿੰਦੇ ਤੇ ਫਿਰ ਮੈਂ ਹਾਂ ਦੌੜਦੇ ਕਿਉਂ ਹੁੰਦੇ ਜੇ ਉਹ ਮੇਰੀ ਗੱਲ ਨਹੀਂ ਯਾਰ ਸਮਝੋ ਇਹਦੀ ਵੀ ਅਸੀਂ ਆ ਇਨਕ੍ਰੋਚਮੈਂਟ ਦਿਖਾਇਓ ਯਾਰ ਆ ਵੀ ਆ ਲੋਕ ਇਨਕ੍ਰੋਚਮੈਂਟ ਆਪਣੀ ਮਰਜ਼ੀ ਨਾਲ ਪਰੇ ਕਰ ਰਹੇ ਆ ਦੱਸੋ ਵੀ ਇਹ ਪੁਲਿਸ ਪੁਲਿਸ ਦਾ ਕੰਮ ਆ ਜਿਹੜਾ ਅਸੀਂ ਕਰਵਾ ਰਹੇ ਹੱਥ ਜੋੜ ਕੇ ਇਹ ਵੀ ਇਸ ਕਰਕੇ ਕਰ ਰਹੇ ਆ ਲੋਕ ਕਿਉਂਕਿ ਪਿਆਰ ਕਰਦੇ ਆ ਅੰਮ੍ਰਣਾ ਮੇਰੀ ਰਿਸਪੈਕਟ ਕਰਦੇ ਮੈਂ ਇਹਨਾਂ ਦੀ ਰਿਸਪੈਕਟ ਕਰਦਾ ਆ ਨਹੀਂ ਤੇ ਕੋਈ ਇੰਚ ਨਹੀਂ ਚੜਦਾ ਜਗਾ ਔਰ ਇਹਨਾਂ ਨੂੰ ਬੇਨਤੀ ਕੀਤੀ ਆ ਸਾਰਿਆਂ ਨੂੰ ਇਹ ਕਰ ਰਹੇ ਆ ਉਧਰੋਂ ਵੀ ਅਸੀਂ ਚੌਂਕ ਖੁੱਲਾ ਕਰ ਰਹੇ ਆ ਇਧਰੋਂ ਵੀ ਖੁੱਲਾ ਕਰ ਰਹੇ ਆ ਚੌਂਕ ਵੀ ਸਲੀਪ ਰੋਡਸ ਬਣ ਜਾਣ ਜਿਹੜੀ ਟ੍ਰੈਫਿਕ ਆ ਉਹ ਅੱਧੀ ਅੱਧੀ ਰਹਿ ਜਾਏ ਜਿਨੇ ਸੰਗਲਪੁਰੇ ਰੋਡ ਨੂੰ ਸ਼ਹਿਰ ਨੂੰ ਜਾਣਾ ਉਹ ਪਿੱਛੋਂ ਹੀ ਉਸ ਰੋਡ ਦੇ ਵਿੱਚ ਸਲੀਪ ਰੋਡ 'ਚ ਜਾਵੇ ਤੇ ਇੱਧਰ ਨੂੰ ਮੁੜ ਜੇ ਤੇ ਜਿਹੜਾ ਸਿੱਧਾ ਜਾਣਾ ਉਹ ਸਿੱਧਾ ਆ ਜਾਏ ਆਟੋਮੈਟਿਕਲੀ ਟ੍ਰੈਫਿਕ ਜਿਹੜੀ ਆ ਉਹ ਉਹਦਾ ਜਿਹੜਾ ਬੋਝ ਆ ਉਹ ਝੌਂਕ ਤੇ ਘਟ ਜੇਗਾ ਪਰ ਇਹ ਜ਼ਿੰਮੇਵਾਰੀ ਕਿਹਦੀ ਆ ਇਹ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਆ ਜਿਹੜੀ ਜ਼ਿੰਮੇਵਾਰੀ ਮੈਂ ਤੇ ਮੇਰਾ ਬ੍ਰਦਰ ਬਲਜੀਤ ਪਾੜਾ ਨਭਾਰਿਆ ਤੇ ਅੱਜ ਇਹ ਐਡਮਿਨਿਸਟ੍ਰੇਸ਼ਨ ਸੁੱਤੀ ਪਈ ਆ ਇਹ ਕੰਮ ਹੈ ਡੀਸੀ ਸਾਹਿਬ ਦਾ ਇਹ ਕੰਮ ਡੀਸੀ ਸਾਹਿਬ ਦਾ ਵੇਖਣਾ ਵੀ ਸ਼ਹਿਰ ਦੀ ਸਾਰੀ ਆਈ ਵੇਖੋ ਅਸੀਂ ਵੀ ਆਪਦੇ ਘਰਾਂ 'ਚ ਰਾਜੀ ਸੁਖੀ ਆਂ ਡੀਸੀ ਸਾਹਿਬ ਵੀ ਡੀਸੀ ਐਸਡੀਓ ਵੀ ਰਾਜੀ ਸੁਖੀ ਨੇ ਕਿਉਂਕਿ ਉਹਨਾਂ ਨੂੰ ਕੋਈ ਪਤਾ ਨਹੀਂ ਉਹਨਾਂ ਦਾ ਤੇ ਹੂਟਰ ਵੱਜਣਾ ਸਾਡੀਆਂ ਗੱਡੀਆਂ ਦਾ ਆਈ ਤੇ ਲੰਘ ਜਾਂਦੇ ਆ ਜਿਹੜੇ ਲੋਕ ਜਿਨ੍ਹਾਂ ਦੀਆਂ ਦੁਕਾਨਾਂ ਨੇ ਜਿਨ੍ਹਾਂ ਦੇ ਗਾੜੀ ਕਿਲੋਮੀਟਰ ਜਾਮ ਲੱਗੇ ਨੇ ਜਿਨ੍ਹਾਂ ਨੂੰ ਪੁੱਛਦਾ ਹੀ ਕੋਈ ਨਹੀਂ ਪੁਲਸ ਵਾਲਾ ਉਹ ਕਿੱਥੇ ਜਾਣੋ ਉਹਨਾਂ ਸ਼ਾਮ ਨੂੰ ਆਪਦੇ ਕਮਾਈ ਕਰਕੇ ਉਹੋ ਹੀ ਬੱਚਿਆਂ ਨੂੰ ਖਾਉਣੀ ਹੈ ਉਹੋ ਹੀ ਰੋਟੀ ਕੁਮਾਰੀ ਕੁਮਾਰ ਕਰਨੀ ਆ ਕੋਈ ਪੁੱਛਦਾ ਹੀ ਨਹੀਂ ਯਾਰ ਸ਼ਹਿਰ ਦੇ ਵਿੱਚ ਕੰਮ ਰੋਕਣ ਦੀ ਕੋਸ਼ਿਸ਼ ਕੀਤੀ ਕਿਸੇ ਨੇ ਕੰਮ ਨਹੀਂ ਕੰਮ ਕੋਈ ਲਾਇਆ ਹੀ ਨਹੀਂ ਤੇ ਰੋਕਣਾ ਕੀ ਆ ਰੱਖਣਾ ਨਹੀਂ ਆ ਜਿਹੜੀ ਉਹ ਇੱਕੋ ਹੀ ਤੇ ਹੈਗਾ ਬੰਦਾ ਉਹਨੇ ਕਹਿਤਾ ਹੋਣਾ ਵੀ ਕੰਮ ਲੱਗ ਗਿਆ ਕੰਮ ਐ ਇੱਥੇ ਆ ਕੇ ਮੈਂ ਦੱਸੋ ਕਿੱਥੇ ਲੱਗਾ ਉਹ ਹੱਸ ਕੇ ਪਰੇ ਚੱਲ ਗਿਆ ਕੋਈ ਨਹੀਂ ਤੁਹਾਡਾ ਪਰਸਨਲ ਕਹਿੰਦੇ ਇਹ ਤੇ ਤੁਹਾਡਾ ਪਰਸਨਲ ਇਹ ਕਰ ਸਕਦੇ ਹੋ ਕੰਮ ਬਾਰੇ ਕੀ ਪਲਾਨ ਹੈ ਅਗਲਾ ਜਿਹੜਾ ਪਹਿਲਾ ਲੋਚੋਂ ਦੇਖੋ ਅਸੀਂ ਸਰਕਲ ਬਣਾ ਦਿੱਤਾ ਹਾਂਜੀ ਏਡੀਸੀ ਸਾਹਿਬ ਨਾਲ ਗੱਲ ਹੋਈ ਆ ਉਹ ਕਹਿੰਦੇ ਕਿ ਇਹਨੂੰ ਅਸੀਂ ਉਹਨਾਂ ਨੇ ਸਾਨੂੰ ਕੋਈ ਟੈਕਨੀਕਲੀ ਚਿੱਠੀਆਂ ਕੱਢੀਆਂ ਵੇਖ ਦੋ ਉਹਨਾਂ ਦਾ ਜਵਾਬ ਦੇ ਦਾਂਗੇ ਔਰ ਉਹਦੇ ਕਰਕੇ ਜੋ ਟੈਕਨੀਕਲੀ ਉਹ ਸਾਰੇ ਅਸੀਂ ਨੋਰਮਸ ਪੂਰੇ ਕਰਦੇ ਆਂ ਦੈਟ ਇਜ਼ ਵਾਈ ਬੀ ਹੈਵ ਐਨਓਸੀ ਆਲਸੋ ਸਾਡੇ ਕੋਲ ਐਨਓਸੀ ਵੀ ਹੈਗੀ ਆ ਸੋ ਉਹ ਪ੍ਰਸ਼ਾਸਨ ਨਾਲ ਬਹਿ ਕੇ ਗੱਲ ਕਰਾਂਗੇ ਆਪਾਂ ਨਿਊਸੈਂਸ ਕ੍ਰੀਏਟ ਹਰ ਚੀਜ਼ ਤੇ ਨਹੀਂ ਕਰਨਾ ਚਾਹੁੰਦੇ ਤੇ ਪਰ ਜੇ ਬਾਰ ਬਾਰ ਆਹ ਆ ਕੰਮ ਵੀ ਕੇ ਦੇ ਕੰਮ ਨੂੰ ਆ ਕੇ ਡੱਕਣਗੇ ਫਿਰ ਕਿਤੇ ਨਾ ਕਿਤੇ ਤੇ ਫਿਰ ਪੰਗਾ ਪੈਣਾ ਹੀ ਹੈ ਟ੍ਰੈਫਿਕ ਕਾਫੀ ਹੋ ਗਈ ਹੈ ਇੱਥੇ ਇਹਦੇ ਲਈ ਕੀ ਕਰ ਰਹੇ ਹੋ ਚੌਂਕ ਚ ਮਤਲਬ ਹੋਰ ਕੀ ਕੀ ਅਰੇਂਜਮੈਂਟ ਕੀਤਾ ਜਾ ਰਹੇ ਦੇਖੋ ਇਹਦੇ ਤੇ ਸਲਿਪ ਰੋਡ ਬਣਾਉਣ ਦਾ ਅਸੀਂ ਕਰ ਰਹੇ ਆ ਜਿਹੜੇ ਇਨਕ੍ਰੋਚਮੈਂਟਾਂ ਪਿੱਛੇ ਹਟਾ ਕੇ ਆਪ ਲੋਕਾਂ ਨੂੰ ਰਿਕਵੈਸਟ ਕੀਤੀ ਹੈ ਲੋਕ ਲੋਕ ਅਫੈਕਟਡ ਨੇ ਲੋਕ ਆਪ ਹੀ ਕਹਿ ਰਹੇ ਆ ਹੁਣ ਇੱਥੇ ਮੈਂ ਇੱਥੇ ਲੋਕ ਜਿੰਨੇ ਦੁਕਾਨ ਵਾਲੇ ਉਹਨਾਂ ਨੂੰ ਪੁੱਛੋ ਆ ਵੀ ਵਿਚਾਰੇ ਕਰ ਰਹੇ ਆ ਅਜੇ ਕੋ ਜਿਆਦਾ ਕਰਨੀ ਚਾਹੁੰਦੇ ਆ ਮੈਂ ਨਹੀਂ ਇੰਨੀ ਇੰਨੀ ਕ ਨਹੀਂ ਸਰਦਾ ਇੰਨੀ ਕਰ ਦਿਓ ਤੁਸੀਂ ਬੜਾ ਤੁਹਾਡਾ ਰੇੜੀਆਂ ਸੀਗੀਆਂ ਉਹ ਪਰੇ ਕਰਾਈਆਂ ਨੇ ਇਹ ਏਡੀਸੀ ਸਾਹਿਬ ਤੇ ਐਸਡੀਐਮ ਡੀਸੀ ਸਾਹਿਬ ਇਹ ਬਾਹਰ ਨਿਕਲਣਾਗੇ ਤੇ ਸੜਕਾਂ ਤੇ ਅਫਸਰ ਨਿਕਲਦੇ ਹੀ ਨਹੀਂ ਸੁੱਤੇ ਪਏ ਉਹਨਾਂ ਨੂੰ ਪਤਾ ਸਾਡਾ ਮੁੱਖ ਮੰਤਰੀ ਸੁੱਤਾ ਲੋਕ ਇਨਕ੍ਰੋਚਮੈਂਟ ਹਟਾਰੇ ਆ ਇਸ ਤੋਂ ਇਲਾਵਾ ਕੀ ਅਰੇਂਜਮੈਂਟ ਕੀਤੀ ਜਾ ਰਹੀ ਹੈ ਇੱਥੇ ਚੌਂਕ ਤੇ ਹੋਰ ਅਸੀਂ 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 ਜਦੋਂ ਕਰਨ ਲੱਗਨੇ ਆ ਇਹ ਮੰंजे ਤੋਂ ਬੁੜ੍ਹ ਕੇ ਪੈਂਦੇ ਆ ਪਤਾ ਨਹੀਂ ਹੁੰਦਾ ਕੀ ਇਹਨਾਂ ਨੂੰ ਵੀ ਅਸੀਂ ਤੇ ਅਜੇ ਸ਼ੁਰੂ ਕਰ ਰਹੇ ਆ ਕੰਮ ਵੀ ਇਨਕ੍ਰੋਚਮੈਂਟ ਹਟਾ ਕੇ ਤੇ ਸਲਿੱਪ ਰੋਡ ਬਣਾ ਕੇ ਤੇ ਡਿਵਾਈਡਰ ਬਣਾਈਏ ਉੱਥੋਂ ਅੰਡਰਬ੍ਰਿਜ ਤੋਂ ਵੀ ਸਾਰੇ ਬਣੇ ਤੇ ਸੜਕਾਂ ਚੌੜੀਆਂ ਕਰਦੀਏ 1.5 200 ਫੁੱਟ ਤੱਕ ਜਿੱਥੇ ਤੱਕ ਅਸੀਂ ਕਰ ਸਕਨੇ ਆ ਜਿਹੜੀ ਸਿੱਧੀ ਟ੍ਰੈਫਿਕ ਆ ਉਹ ਸਿੱਧੀ ਮੂਵ ਕਰੇ ਤੇ ਜਿਹੜੀ ਸਲੀਪ ਰੋਡ ਦੇ ਮੂਵ ਕਰਦੀ ਸਲੀਪ ਰੋਡ ਨੂੰ ਕਰੇ ਫਿਰ ਇਹਨੂੰ ਹੌਲੀ ਹੌਲੀ ਅਸੀਂ ਰੈੱਡ ਲਾਈਟ ਦਾ ਇੰਤਜ਼ਾਮ ਕਰਾਂਗੇ ਤੇ ਆਪਣੇ ਆਪ ਹੀ ਯਾਰ ਟ੍ਰੈਫਿਕ ਖਤਮ ਹੋ ਜਾਂਦੀ ਆ ਪਰ ਹੁਣ ਜਦੋਂ ਪੁੱਛਣ ਵਾਲਾ ਹੀ ਕੋਈ ਨਹੀਂ ਮਾਂ ਪਿਓ ਹੀ ਨਹੀਂ ਰਹਿ ਗਿਆ ਪੰਜਾਬ ਦਾ ਹੀ ਮਾਂ ਪਿਓ ਨਹੀਂ ਰਹਿ ਗਿਆ ਤੇ ਗਰਦਾਸਪੁਰ ਤੇ ਚੀਜ਼ ਹੀ ਕੋਈ ਨਹੀਂ ਤੁਸੀਂ ਬਟਾਲੇ ਕੱਲ ਜੋ ਮੈਂ ਹੁਣ ਬਟਾਲੇੋਂ ਆਇਆ ਉੱਥੇ ਬੁਰਾ ਹਾਲਾ ਜਾਂਦਾ ਹਰ ਸ਼ਹਿਰ ਚ ਬੁਰਾ ਹਾਲਾ ਕੀ ਹੋਣਾ ਚਾਹੀਦਾ ਟ੍ਰੈਫਿਕ ਨੂੰ ਕੰਟਰੋਲ ਕਰਨ ਲਈ ਟ੍ਰੈਫਿਕ ਨੂੰ ਕੰਟਰੋਲ ਕਰਨ ਲਈ ਮੁੱਖ ਮੰਤਰੀ ਸਾਹਿਬ ਨੂੰ ਜਗਾਉਣਾ ਪਊ ਤੇ ਥੱਲੇ ਪੁਲਿਸ ਪ੍ਰਸ਼ਾਸਨ ਤਾਂ ਜਾਗਣਾ ਜੇ ਤੁਹਾਡਾ ਉੱਤੇ ਐਡਮਿਨਿਸਟ੍ਰੇਟਰ ਹੀ ਸੁੱਤਾ ਜੇ ਕਲਾਸ ਦਾ ਟੀਚਰ ਹੀ ਸੁੱਤਾ ਤੇ ਬੱਚੇ ਕਿੱਥੇ ਪੜਨਗੇ ਜੇ ਕਲਾਸ ਜੇ ਟਵਿੱਟਰ ਹੀ ਸੁੱਤਾ ਤੇ ਟਿਊਸ਼ਨ ਕਿੱਦੋਂ ਕੌਣ ਪੜ੍ਹਾਊਗਾ ਜੇ ਮੁੱਖ ਮੰਤਰੀ ਹੀ ਸੁੱਤਾ ਤੇ ਮੈਂ ਪੁਲਸ ਵਾਲਿਆਂ ਨੂੰ ਕੀ ਕਹਾਂ ਜਦੋਂ ਮੁੱਖ ਮੰਤਰੀ ਨੂੰ ਫਿਕਰ ਹੀ ਕੋਈ ਨਹੀਂ ਪੰਜਾਬ ਦਾ ਗ੍ਰਨੇਡ ਦੇ ਹਮਲੇ ਹੋ ਰਹੇ ਆ ਗੋਲੀਆਂ ਚੱਲ ਰਹੀਆਂ ਫਰੋਤੀਆਂ ਮੰਗ ਰਹੇ ਆ ਘਰਾਂ ਤੇ ਗ੍ਰਨੇਡ ਚੱਲਣੇ ਸ਼ੁਰੂ ਹੋ ਗਏ ਆ ਤੇ ਫਿਰ ਇਹ ਪੁਲਛੋਲੇ ਵਿਚਾਰੇ ਕੀ ਕਰਨ ਇਹਨਾਂ ਨੇ ਆਪਣੇ ਐਡਮਿਨਿਸਟਰੇਟਰ ਦੇ ਸਿਰ ਤੇ ਖਲੋ ਕੇ ਮਗਰ ਬੈਕਬੋਨ ਤੇ ਉੱਤੇ ਕੰਮ ਕਰਨਾ ਹੁੰਦਾ ਤੇ ਜਦੋਂ ਸਾਡਾ ਐਡਮਿਨਿਸਟਰੇਟਰ ਹੀ ਨਹੀਂ ਉਹ ਮौजਾਂ ਕਰ ਰਿਹਾ ਤੇ ਫਿਰ ਇਹ ਵਿਚਾਰੇ ਕੀ ਕਰਨੇ ਵੀ ਮौजਾਂ ਹੀ ਕਰਨਗੇ ਇਹ ਵੀ ਮौजਾਂ ਕਰ ਰਹੇ ਆ ਤੇ ਸ਼ਹਿਰ ਵਾਲੇ ਸਾਡੇ ਲੋਕ ਜਿਹੜੇ ਤੰਗ ਬੈਠੇ ਆ ਮੈਂ ਜਦੋਂ ਸਰਕਾਰ ਸੀਗਾ ਮੈਂ ਸ਼ਾਮ ਨੂੰ 4 ਵਜੇ ਨਿਕਲਦਾ ਹੁੰਦਾ ਸੀ ਮੋਟਰਸਾਈਕਲ ਤੇ ਗੱਡੀ ਤੇ ਤੁਸੀਂ ਸਾਰਿਆਂ ਨੂੰ ਪਤਾ ਮੈਂ 2-2 3-3 ਘੰਟੇ ਸ਼ਹਿਰ ਦੇਆਂ ਰੋਡਸ ਤੇ ਰਹਿੰਦਾ ਸੀ ਐਸਐਚਓ ਡੀਐਸਪੀ ਨੂੰ ਸਾਥਦਾ ਸੀ ਵੀ ਇੱਥੇ ਗੁੰਡਾਗਰਦੀ ਹੋ ਰਹੀ ਆ ਇੱਥੇ ਬੋਨਟ ਤੇ ਰੱਖ ਕੇ ਕੋਈ ਸ਼ਰਾਬ ਪੀ ਰਿਹਾ ਇੱਥੇ ਫਲਾਣਾ ਕੰਮ ਹੋ ਰਿਹਾ ਐ 15 ਮਿੰਟ ਚ ਸ਼ਹਿਰ ਦਰੁਸਤ ਹੁੰਦਾ ਸੀ ਕਿਉਂ ਕਰਦਾ ਸੀ ਮੈਂ ਮੇਰੀ ਤੇ ਨਹੀਂ ਦੁਕਾਨ ਸ਼ਹਿਰ ਚ ਮੇਰਾ ਕਾਰੋਬਾਰ ਤੇ ਨਹੀਂ ਮੇਰੇ ਭਰਾਵਾਂ ਦਾ ਕਾਰੋਬਾਰ ਆ ਮੇਰੇ ਦੁਕਾਨਦਾਰ ਭਰਾਵਾਂ ਦਾ ਕਾਰੋਬਾਰ ਆ ਮੈਂ ਉਹ ਉਹ ਜੇ ਸਾਡੇ ਦੁਕਾਨਦਾਰ ਭਰਾ ਸ਼ਾਮ ਨੂੰ ਵਟ ਕੇ ਕੁਝ ਨਹੀਂ ਜਾਣਗੇ ਤੇ ਆਪਣੀ ਸ਼ਹਿਰ ਦੀ ਇਕਨੋਮੀ ਵੀ ਡਾਊਨ ਜਾਊ ਉਹਨਾਂ ਦਾ ਪਰਿਵਾਰ ਵੀ ਵਿਚਾਰਾ ਡਿਸਟਰਬ ਹੋਊਗਾ ਪਰ ਕੋਈ ਜੂ ਨਹੀਂ ਸਰਕਦੀ ਯਾਰ ਕਿਸੇ ਪ੍ਰਸ਼ਾਸਨ ਵਾਲੇ ਤੇ ਕੰਮ ਹੀ ਇੱਕੋ ਪਾੜੇ ਨਾ ਪਾੜੇ ਨਾ ਪੰਗਾ ਲੈ ਲੋ ਪਾੜੇ ਨਾ ਪੰਗਾ ਲੈ ਲੋ ਬਸ ਇਹ ਹੋ ਰਹਿ ਗਿਆ ਜੁਨਿਸਟੇਸ਼ਨ ਨੂੰ ਕੀ ਕਹਿਣਾ ਚਾਹੋਗੇ ਐਡਮਿਨਿਸਟਰेटर ਨੂੰ ਇਹ ਕਹਿਣਾ ਚਾਹੁੰਦਾ ਵੀ ਜਿੰਨਾ ਜ਼ੋਰ ਤੁਸੀਂ ਪਾੜੇ ਤੇ ਲਾਉਂਦੇ ਇੰਨਾ ਜ਼ੋਰ ਕਿਤੇ ਟ੍ਰੈਫਿਕ ਤੇ ਲਾਓ ਇੰਨਾ ਜ਼ੋਰ ਕਿਤੇ ਤੁਸੀਂ ਕਾਰੋਬਾਰ ਦਰੁਸਤ ਕਰਨ ਤੇ ਲੋਕਾਂ ਤੇ ਲਾਓ ਲੋਕ ਲੋਕਾਂ ਦੇ ਕੰਮਾਂ ਤੇ ਲਾਓ ਪਾੜੇ ਤੇ ਇੰਨਾ ਸਮਾਂ ਬਰਬਾਦ ਨਾ ਕਰੋ ਮੈਂ ਵੀ ਐਡਾ ਵਿਹਲਾ ਨਹੀਂ ਵੀ ਰੋਜ਼ ਤੁਹਾਡੇ ਕਰਕੇ ਲਾਈਵ ਹੋਵਾਂ ਰੋਜ਼ ਤੁਹਾਡੇ ਕਰਕੇ ਪੰਗਾ ਲਈ ਜਾਵਾਂ ਹੁਣ ਤੇ ਮੈਨੂੰ ਵੀ ਸ਼ਰਮ ਆਉਣ ਲੱਗ ਗਈ ਮਖੌਲਜਾ ਲੱਗਦਾ ਵੀ ਰੋਜ਼ ਹੀ ਪਾੜਾ ਹੀ ਦਿਖਦਾ ਤੁਹਾਨੂੰ ਹਾਂ ਠੀਕ ਹੈ ਇਸ ਗੱਲ 'ਚ ਉਹ ਕੀ ਕਹਿੰਦੇ ਹੁੰਦੇ ਆ ਮੁਰਦਿਆਂ ਨੂੰ ਤੇ ਕੋਈ ਪੁੱਛਦਾ ਨਹੀਂ ਜਿੱਤੇ ਜਾਨ ਹੋਏ ਨਾ ਉਹ ਉਹਨੂੰ ਹੀ ਪੁੱਛਦੇ ਆ ਤੇ ਸਾਡੇ 'ਚ ਲੋਕਾਂ ਦੀ ਜਾਨ ਆ ਮੇਰੇ ਪਿੱਛੇ ਕੋਈ ਇੰਚ ਜਗ੍ਹਾ ਛਡਾ ਕੇ ਦੱਸਿਓ ਕੋਈ ਲੀਡਰ ਕੇ ਸ਼ਹਿਰ ਦਾ ਜਦ ਮੈਂ ਇਹਨਾਂ ਨੂੰ ਹੁਣ ਕਹਦਾ ਵੀ ਉਹ ਪਿੱਛੇ ਤੱਕ ਛੜਨਾ ਤੱਕ ਛੱਡ ਦਿਓ ਲੈ ਮੇਰੇ ਇੱਥੋਂ ਕਹਿਣ ਤੋਂ ਪਹਿਲਾਂ ਛੱਡ ਦੇਣਗੇ ਕਿਉਂ ਕਿਉਂਕਿ ਮੈਂ ਪਿਆਰ ਕਮਾਇਆ ਲੋਕਾਂ ਦੇ ਨਾਲ ਲੋਕਾਂ ਮਗਰ ਜਾਣ ਦੇਈਦੀ